P U ਹੈ ਜਿਹੜੀ ਪੰਜਾਬ ਯੂਨੀਵਰਸਿਟੀ, ਉਹਨੂੰ ਗਵਰਨ ਕਰਦੀ ਹੈ ਸੈਨੇਟ ਤੇ ਮਤਲਬ ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਉਹਨੂੰ ਇਹ ਚੀਜ਼ ਉਹਦੇ ਰਾਹ ਵਿੱਚ ਰੋੜੇ ਵਾਂਗੂ ਆ।
ਜੀ।
ਆਰਐਸਐਸ ਬਾਰੇ, ਆਰਐਸਐਸ ਦੀ ਕੋਰ ਫਿਲਾਸਫੀ ਇਹ ਹੈ ਵੀ ਉਹਨਾਂ ਨੇ ਜਦੋਂ ਉਹਨਾਂ ਦੇ ਫਾਊਂਡਰ ਸੀ ਗੋਲਵਰਕਰ ਜੀ, ਉਹਨਾਂ ਨੇ ਜਦੋਂ ਆਰਐਸਐਸ ਬਣਾਈ ਸੀ, ਉਦੋਂ ਹੀ ਉਹਨਾਂ ਕਹਿ ਤਾ ਸੀਗਾ ਵੀ ਸਾਡੇ ਲਈ ਇੰਡੀਆ ਦਾ ਸੰਵਿਧਾਨ ਕੁਛ ਨਹੀਂ, ਅਸੀਂ ਤੇ ਮਨੂਵਾਦ ਨੂੰ ਮੰਨਾਂਗੇ।
ਆਪਣੀ ਵੰਡ ਹੋਈ ਹੈ ਦੇਸ਼ ਦੀ, ਇਹ ਬੈਨ ਕਰ ਦਿੱਤੀ ਵੀ ਇਹ ਪੋਲੀਟੀਕਲ ਇੰਟਰਫੇਰੈਂਸ ਨਹੀਂ ਕਰੂਗੀ। ਪੋਲੀਟੀਕਲ ਇੰਟਰਫੇਰੈਂਸ ਨਹੀਂ ਕਰ ਰਹੀ, ਹੁਣ ਇਨਡਾਇਰੈਕਟਲੀ ਇੰਟਰਫੇਰੈਂਸ ਕਰ ਰਹੀ ਹੈ।
ਪਹਿਲੋਂ ਇਹਨਾਂ ਨੇ ਪਿਛਲੇ ਸਾਲ ਤੋਂ ਇਲੈਕਸ਼ਨ, ਦੋ ਦੋ ਸਾਲ ਦੀ ਟੈਨਿਓਰ ਹੁੰਦੀ ਹੈ ਇਲੈਕਸ਼ਨ ਦੀ, ਉਹ ਖਤਮ ਹੋ ਗਈ। ਉਸ ਤੋਂ ਬਾਅਦ ਨਵੀਂ ਇਹਨਾਂ ਨੇ ਸ਼ਡਿਊਲ ਹੀ ਨਹੀਂ ਦੱਸਿਆ ਵੀ ਅਗਲੀ ਇਲੈਕਸ਼ਨ ਕਦੋਂ ਹੋਊਗੀ।
ਤੇ ਜਦੋਂ ਸੈਨੇਟ ਦੇ ਵਿੱਚੋਂ ਸਾਡੇ ਪੰਜਾਬੀ ਭਾਈਚਾਰੇ ਨੇ ਜਿੱਤ ਕੇ ਜਾਣਾ, ਉੱਥੇ ਪੰਜਾਬੀਅਤ ਦੀ ਗੱਲ ਕਰਨੀ ਆ, ਉਹ ਪੰਜਾਬੀਅਤ ਦੀ ਗੱਲ ਨੂੰ ਖਤਮ ਕਰਨ ਲਈ ਸੈਨੇਟ ਭੰਗ ਕੀਤੀ ਜਾ ਰਹੀ ਹੈ।
ਭਾਈ ਸਾਡੇ ਲਈ ਸੈਨੇਟ ਤੇ ਉਦੋਂ ਹੀ ਰਹੂਗੀ ਜਦੋਂ ਉਹ 'ਚ ਕੋਈ ਅਸੀਂ ਚੁਣ ਕੇ ਬੰਦੇ ਭੇਜਾਂਗੇ ਜਿਹੜੇ ਹੋਣਗੇ ਤੁਹਾਡੇ। ਤੁਸੀਂ ਇਹ ਕਹਿ ਤਾ ਵੀ ਅਸੀਂ ਭੰਗ ਨਹੀਂ ਕਰਦੇ, ਭੰਗ ਤੇ ਆਲਰੇਡੀ ਹੋਈ ਪਈ ਆ ਵੀ ਬੰਦੇ ਜਿਹੜੇ ਚੁਣ ਕੇ ਭੇਜਣੇ ਸੀਗੇ। ਜਿਹੜੀਆਂ ਵੀ ਹਾਕਮ ਧਿਰਾਂ ਹੁੰਦੀਆਂ, ਜਿਹੜੀਆਂ ਕੌਮਾਂ ਕਮਿਊਨਿਟੀਜ਼ ਉਹਨਾਂ ਨੂੰ ਰੜਕਦੀਆਂ, ਉਹਨਾਂ ਨੂੰ ਹੁੰਦਾ ਵੀ ਇਹਨਾਂ ਦੀ ਐਜੂਕੇਸ਼ਨ ਤੇ ਥੋੜ੍ਹਾ ਜਿਹਾ ਵਾਰ ਕੀਤਾ ਜਾਵੇ।
ਕੀ ਲੱਗਦਾ ਹੈ ਕਿ ਕਿੰਨਾ ਕੁ ਵੱਡਾ ਜਿਹੜਾ ਇਹ ਸਟੂਡੈਂਟ ਪ੍ਰੋਟੈਸਟ ਰੂਪ ਲੈ ਸਕਦਾ ਹੈ?
ਇਹ ਬਹੁਤ ਵੱਡਾ ਰੂਪ ਲੈ ਸਕਦਾ ਜੀ ਸਾਡੇ ਲਈ। ਤੇ ਸਾਡੇ ਕੋਲ ਬਾਈ ਜੀ ਹੋਰ ਹੈ ਹੀ ਕੀ ਆ ਹੁਣ? ਚੰਡੀਗੜ੍ਹ ਜਿਹੜਾ ਪ- ਚੰਡੀਗੜ੍ਹ ਤੇ ਸਾਡਾ ਕਲੇਮ ਹੀ ਇਹਦੇ ਥਰੂ ਆ ਵੀ ਮਤਲਬ ਜੇ ਇਹੀ ਸਾਡੇ ਕੋਲ ਲਾਸਟ ਚੀਜ਼ ਇਹੀ ਬਚੀ ਚੰਡੀਗੜ੍ਹ 'ਚ ਵੀ ਅਸੀਂ ਚਲੋ ਸਾਨੂੰ ਇਹ ਹੌਸਲਾ ਜਿਹਾ ਵਾ ਵੀ ਜਿਹੜੀ ਸਾਡੀ ਯੂਨੀਵਰਸਿਟੀ ਆ, ਉਹ 'ਚ ਜਿਹੜਾ ਸਿਲੇਬਸ ਸਲੂਬਸ ਹੈ ਕੁਝ ਵੀ ਸਾਡੇ ਅਸੀਂ ਵੋਟਾਂ ਪਾ ਕੇ ਬੰਦਿਆਂ ਨੂੰ ਚੁਣਨਾ, ਉਹਨਾਂ ਹੀ ਕਰਨਾ। ਮਤਲਬ ਜੇ ਉਹ ਵੀ ਲੈ ਕੇ ਸਾਡੇ ਕੋਲ ਰਹਿ ਕੀ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਬੀਤੇ ਦਸ ਨਵੰਬਰ ਨੂੰ ਜਿੱਥੇ ਦਿੱਲੀ ਦੇ ਵਿੱਚ ਬਲਾਸਟ ਹੋਇਆ ਤੇ ਉੱਥੇ ਛਾਉਣੀ ਦੇ ਵਿੱਚ ਉਹ ਇਲਾਕਾ ਪੂਰਾ ਤਬਦੀਲ ਹੋ ਜਾਂਦਾ ਹੈ, ਪਰ ਉਸੇ ਦਿਨ ਇੱਕ ਹੋਰ ਜਿਹੜਾ ਇਤਿਹਾਸ ਰਚਿਆ ਗਿਆ, ਉਹ ਸੀਗਾ P U university ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ। ਅਠਾਈ ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ ਤੇ ਸੈਨੇਟ ਭੰਗ ਕਰਨ ਦੀ ਜਿਹੜੀ ਹੈ ਸੈਂਟਰ ਦੇ ਵੱਲੋਂ ਗੱਲ ਆਖੀ ਜਾਂਦੀ ਹੈ, ਭਾਵੇਂ ਉਹ ਨੋਟੀਫਿਕੇਸ਼ਨ ਰੱਦ ਹੋ ਜਾਂਦਾ ਹੈ ਮੈਸਿਵ ਜਿਹੜਾ ਰੋਸ਼ ਹੁੰਦਾ ਉਸ ਤੋਂ ਬਾਅਦ, ਬਟ ਦਸ ਨਵੰਬਰ ਦੀ ਜਿਹੜੀ ਹੈ ਸਟੂਡੈਂਟਸ ਵੱਲੋਂ ਕੋਲ ਦਿੱਤੀ ਗਈ ਸੀ, ਜਿੱਥੇ ਬਹੁਤ ਵੱਡਾ ਇਕੱਠ ਸਟੂਡੈਂਟਸ ਦਾ ਵੀ ਦੇਖਿਆ ਗਿਆ, ਕਿਸਾਨ ਆਗੂਆਂ ਦਾ ਵੀ ਦੇਖਿਆ ਗਿਆ ਤੇ ਭਾਵੇਂ ਉਹ ਨਿਹੰਗ ਜਥੇਬੰਦੀਆਂ ਹੋਣ, ਉਹ ਵੀ ਉੱਥੇ ਸ਼ਮੂਲੀਅਤ ਕਰਦੀ ਹੈ। ਤੇ ਉਸ ਤੋਂ ਬਾਅਦ ਅੱਜ ਇੱਕ ਮੀਟਿੰਗ ਹੁੰਦੀ ਹੈ ਵੀਸੀ ਦੇ ਨਾਲ P U ਦੇ, ਜਿਸ ਤੋਂ ਬਾਅਦ ਭਾਵੇਂ ਇਹ ਮੀਟਿੰਗ ਜਿਹੜੀ ਹੈ ਬੇਸਿੱਟਾ ਹੀ ਹੈ, ਕਿਉਂਕਿ ਜਿਹੜੀ ਮੰਗ ਰੱਖੀ ਗਈ ਹੈ ਉਹ ਮੰਗ ਵੀ ਹੁਣ ਤੱਕ ਪੂਰੀ ਨਹੀਂ ਹੋਈ ਹੈ। ਤੇ ਸਾਰੀ ਤਮਾਮ ਗੱਲਾਂ ਕਰਨ ਦੇ ਲਈ ਸਟੂਡੈਂਟਸ ਮੇਰੇ ਨਾਲ ਨੇ ਜੋ ਉਸ ਦਿਨ ਉਸ ਪ੍ਰੋਟੈਸਟ ਦਾ ਹਿੱਸਾ ਸੀਗੇ। ਸੋ ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ ਸਾਰੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਤੇ ਕਾਰਨ ਕੀ ਹੈ ਇੰਨਾ ਕੁ ਵੱਡਾ ਪ੍ਰੋਟੈਸਟ ਹੋਇਆ ਤੇ ਅੱਜ ਵਾਈਸ ਚਾਂਸਲਰ ਦੇ ਨਾਲ ਜਿਹੜੀ ਹੈ ਮੀਟਿੰਗ ਵੀ ਰੱਖੀ ਗਈ ਤੇ ਜਿਹੜੀ ਮੁੱਖ ਮੰਗ ਸੀਗੀ, ਇੱਕ ਉਹ ਨੋਟੀਫਿਕੇਸ਼ਨ ਰੱਦ ਕੀਤੀ ਜਾਵੇ ਤੇ ਦੂਜਾ ਜਿਹੜਾ ਹੈ ਉਹ ਇੱਕ ਲਿਖਤੀ ਰੂਪ ਦੇ ਵਿੱਚ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਕਿ ਕਦੋਂ ਸਕੇਜੂਲ ਆਉਂਦਾ ਹੈ।
ਹਾਂਜੀ ਬਿਲਕੁਲ ਵੀਰ ਜੀ, ਇਹੀ ਸੀਗਾ ਮੇਨ ਕਾਰਨ ਵੀ ਜਿਵੇਂ ਕਿ ਆਪਣੀ P U ਹੈ ਜਿਹੜੀ ਪੰਜਾਬ ਯੂਨੀਵਰਸਿਟੀ, ਉਹਨੂੰ ਗਵਰਨ ਕਰਦੀ ਹੈ ਸੈਨੇਟ ਤੇ ਮਤਲਬ ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਉਹਨੂੰ ਇਹ ਚੀਜ਼ ਉਹਦੇ ਰਾਹ ਵਿੱਚ ਰੋੜੇ ਵਾਂਗੂ ਆ।
ਜੀ।
ਉੱਦਾਂ ਜੇ ਸੈਂਟਰ ਮੰਨ ਲਓ ਚਾਹਵੇ ਵੀ ਪੰਜਾਬ ਦੇ ਇੱਥੇ ਸਿਲੇਬਸ ਚੇਂਜ ਕਰਨਾ ਵਾ, ਫੀਸ ਵਧਾਉਣੀ ਆ, ਕੁਝ ਵੀ ਕਰਨਾ ਵਾ, ਹੈ ਨਾ, ਜਿਵੇਂ ਕਿ ਬੜਾ ਭਗਵਾਕਰਨ ਕਰ ਰਹੇ ਨੇ ਤੇਜ਼ੀ ਨਾਲ ਸਾਰੇ ਦੇਸ਼ ਦਾ, ਜੇ ਇਹ ਚਾਹਣ ਵੀ ਪੰਜਾਬ ਵਿੱਚ ਬਾਇਓਲੋਜੀ ਗਾਂ ਬਾਰੇ ਪੜ੍ਹਾਈ ਜਾਓ ਜਾਂ ਕੁਝ ਹਿਸਟਰੀ ਆਪਣੀ ਪੜ੍ਹਾਈ ਜਾਓ ਹੋਰ ਹੀ ਮਿੱਥ ਕੇ, ਹੈ ਨਾ। ਸਾਡੇ
ਤੇ ਆਰਐਸਐਸ ਦੇ ਨਾਲ ਹੈ ਕੀ? ਆਰਐਸਐਸ ਵੀ ਤਾਂ ਇੱਕ ਨੈਸ਼ਨਲ ਲੈਵਲ ਦੀ ਇੱਕ ਸ਼ਾਖਾ ਹੈ ਜੋ ਦੇਸ਼ ਦੇ ਲਈ ਕੰਮ ਕਰ ਰਹੀ ਹੈ, ਸਮਾਜ ਦੇ ਲਈ ਕੰਮ ਕਰ ਰਹੀ ਹੈ, ਤੇ ਸਟੂਡੈਂਟਸ ਨੂੰ ਉਹਦੇ ਨਾਲ ਕੀ ਹੈ ਇਸ਼ੂ?
ਸਾਨੂੰ ਬਿਲਕੁਲ ਬਹੁਤ ਵੱਡਾ ਇਸ਼ੂ ਹੈ ਜੀ। ਆਰ ਐਸ ਐਸ ਜਿਹੜੀ ਇਹ ਕੋਈ ਮਤਲਬ ਐਡੀ ਕੋਈ ਇੱਦਾਂ ਨੋਰਮਲੀ ਗੱਲ ਕਰਨ ਵਾਲੀ ਗੱਲ ਨਹੀਂ ਹੈ ਵੀ ਨਹੀਂ ਕੀ ਦਿੱਕਤ ਹੈ ਆਰ ਐਸ ਐਸ ਦੇ ਨਾਲ, ਬਿਲਕੁਲ ਦਿੱਕਤ ਹੈ ਜੀ। ਆਰ ਐਸ ਐਸ ਬਾਰੇ ਆਰ ਐਸ ਐਸ ਦੀ ਕੋਰ ਫਿਲੋਸਫੀ ਇਹ ਹੈ ਵੀ ਉਹਨਾਂ ਨੇ ਜਦੋਂ ਉਹਨਾਂ ਦੇ ਫਾਊਂਡਰ ਸੀ ਗੋਲਵਰਕਰ ਜੀ, ਉਹਨਾਂ ਨੇ ਜਦੋਂ ਆਰ ਐਸ ਐਸ ਬਣਾਈ ਸੀ ਉਦੋਂ ਹੀ ਉਹਨਾਂ ਕਹਿ ਤਾ ਸੀਗਾ ਵੀ ਸਾਡੇ ਲਈ ਇੰਡੀਆ ਦਾ ਸੰਵਿਧਾਨ ਕੁਛ ਨਹੀਂ, ਅਸੀਂ ਤੇ ਮਨੂਵਾਦ ਨੂੰ ਮੰਨਾਂਗੇ। ਤੇ ਮਨੂਵਾਦ ਸਾਨੂੰ ਸਾਰਿਆਂ ਨੂੰ ਪਤਾ ਕੀ ਆ ਵੀ ਜਿਹੜਾ ਚੌਥੀ ਸ਼੍ਰੇਣੀ ਦਾ ਹੈ, ਸ਼ੂਦਰ ਹੈ, ਦਲਿਤ ਹੈ, ਉਹਨੂੰ ਨਕਾਰ ਦਿਓ, ਕੁੱਟ ਦਿਓ, ਬਲਾਤਕਾਰ ਕਰ ਦਿਓ ਉਹਨਾਂ ਦੇ ਪਰਿਵਾਰਾਂ ਨਾਲ, ਇਹੋ ਜਿਹੀਆਂ ਗੱਲਾਂ ਜਿਹੜੇ ਕਰਦੇ ਬਾਈ ਸਾਨੂੰ ਤੇ ਉਹਨਾਂ ਦੀ ਦਿੱਕਤ ਹੈ ਆ। ਇਸ ਮਾ ਇਹ ਜਿਹੜੀ ਸੰਸਥਾ ਵਾ ਜਿਨ੍ਹਾਂ ਦੀ ਕੋਰ ਫਿਲੋਸਫੀ ਮਨੂਵਾਦ ਤੇ ਇਹਨਾਂ ਦੇ ਸਾਨੂੰ ਬਈ ਟੋਟਲੀ ਦਿੱਕਤ ਹੈ।
ਤੇ ਸੰਘ ਦਾ ਹਿੱਸਾ ਤਾਂ ਅੱਜ ਉਹ ਲੋਕ ਵੀ ਹੁੰਦੇ ਨੇ ਜੋ ਇਸ ਸਮਾਜ ਤੋਂ ਆਉਂਦੇ ਨੇ, ਜਿਹਦੇ ਜਿਸ ਸਮਾਜ ਦੀ ਤੁਸੀਂ ਗੱਲ ਕਰ ਰਹੇ ਹੋ। ਤੇ ਉੱਥੇ ਹੀ ਜੇ ਗੱਲ ਕਰੀਏ PU ਦੇ ਉਸ ਮੁੱਦੇ ਦੀ, ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਨੋਟੀਫਿਕੇਸ਼ਨ ਵਾਪਿਸ ਵੀ ਲਿੱਤਾ ਜਾਂਦਾ ਹੈ। ਤੇ ਜਿਹੜੀ ਮੁੱਖ ਮੰਗਾਂ ਨੇ ਕੀ ਸੀਗੀਆਂ ਸਟੂਡੈਂਟਸ ਦੀਆਂ, ਤੇ ਇੰਨਾ ਮੈਸਿਵ ਜਿਹੜਾ ਹੈ ਕਾਲ ਦਿੱਤੀ ਗਈ ਤੇ ਇੰਨਾ ਵੱਡਾ ਇਕੱਠ ਉੱਥੇ ਦੇਖਣ ਨੂੰ ਮਿਲਿਆ, ਜਿੱਥੇ ਛਾਉਣੀ ਦੇ ਵਿੱਚ ਪੂਰਾ ਜਿਹੜੀ ਹੈ ਵਿਸ਼ਵ ਵਿਦਿਆਲਿਆ ਪੂਰਾ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ।
ਹਾਂਜੀ, ਇਹੀ ਸੀਗਾ ਵੀ ਉਹ ਜਿਹੜੀ ਇਲੈਕਸ਼ਨ ਦੀ ਉਹਨਾਂ ਨੇ ਡੇਟ ਨਹੀਂ ਸੀ ਦੱਸੀ, ਉਹ ਸਾਨੂੰ ਦੱਸੋ ਵੀ ਇਲੈਕਸ਼ਨ ਸੈਨੇਟ ਦੀ ਕਦੋਂ ਕਰਾਈ ਜਾਊਗੀ। ਇਹੀ ਪਹਿਲਾਂ ਇਹਨਾਂ ਨੇ ਦੇਖੋ ਵੀ ਪਹਿਲਾਂ ਇਹਨਾਂ ਨੇ ਪਿਛਲੇ ਸਾਲ ਤੋਂ ਇਲੈਕਸ਼ਨ ਦੋ ਦੋ ਸਾਲ ਦੀ ਟੈਨਿਓਰ ਹੁੰਦੀ ਹੈ ਇਲੈਕਸ਼ਨ ਦੀ, ਉਹ ਖਤਮ ਹੋ ਗਈ। ਉਸ ਤੋਂ ਬਾਅਦ ਨਵੀਂ ਇਹਨਾਂ ਨੇ ਸ਼ਡਿਊਲ ਹੀ ਨਹੀਂ ਦੱਸਿਆ ਵੀ ਅਗਲੀ ਇਲੈਕਸ਼ਨ ਕਦੋਂ ਹੋਊਗੀ। ਉਹ ਚੀਜ਼ ਇੱਦਾਂ ਹੀ ਉੱਤੇ ਮਿੱਟੀ ਪਈ ਰਹੀ, ਖਤਮ ਹੋ ਗਈ, ਕੁਝ ਦੱਸਿਆ ਨਹੀਂ। ਫਿਰ ਇਹਨਾਂ ਕੱਢਤਾ ਨੋਟਿਸ ਵੀ ਸੈਨੇਟ ਭੰਗ ਆ। ਫਿਰ ਇਹਨਾਂ ਦੇਖਿਆ ਵੀ ਬੱਚੇ ਮੋਬਿਲਾਈਜ਼ ਹੋ ਗਏ ਆ, ਫਿਰ ਇਹਨਾਂ ਨੇ ਕਹਿਤਾ ਵੀ ਚਲੋ ਭੰਗ ਨਹੀਂ ਕਰਦੇ ਸੈਨੇਟ ਵੀ, ਚਲੋ ਸੈਨੇਟ ਰਹੂਗੀ, ਪਰ ਇਹ ਨਹੀਂ ਦੱਸਿਆ ਵੀ ਅਗਲੀਆਂ ਵੋਟਾਂ ਕਦੋਂ ਪਾਉਣੀਆਂ। ਵੀ ਭਾਈ ਸਾਡੇ ਲਈ ਸੈਨੇਟ ਤੇ ਉਦਣ ਹੀ ਰਹੂਗੀ ਜਦੋਂ ਉਹ 'ਚ ਕੋਈ ਅਸੀਂ ਚੁਣ ਕੇ ਬੰਦੇ ਭੇਜਾਂਗੇ ਜਿਹੜੇ ਹੋਣਗੇ ਤੁਹਾਡੇ। ਤੁਸੀਂ ਇਹ ਕਹਿਤਾ ਵੀ ਅਸੀਂ ਭੰਗ ਨਹੀਂ ਕਰਦੇ, ਭੰਗ ਤੇ ਆਲਰੇਡੀ ਹੋਈ ਪਈ ਆ ਵੀ ਬੰਦੇ ਜਿਹੜੇ ਚੁਣ ਕੇ ਭੇਜਣੇ ਸੀਗੇ। ਇਹ ਤੇ ਉਹੀ ਗੱਲ ਹੋ ਗਈ ਵੀ ਜੇ ਪੰਜਾਬ ਦੀ ਜਿਵੇਂ ਐਮ ਐਲ ਏ ਵਾਲੀ ਜਿਹੜੀ ਆਪਣੀ ਲੈਜਿਸਲੇਟਿਵ ਅਸੈਂਬਲੀ ਹੈ ਭੰਗ ਹੋਵੇ ਤੇ ਉਹ ਕਹਿੰਦੇ ਨੇ ਚਲੋ ਭੰਗ ਨਹੀਂ ਕਰਦੇ, ਪਰ ਪੰਜ ਸਾਲ ਵੋਟਾਂ ਵਾਲੇ ਖਤਮ ਹੋ ਗਏ ਹੁਣ, ਤੇ ਅਸੀਂ ਕਹੀਏ ਵੀ ਭਾਈ ਵੋਟਾਂ ਤੇ ਪਵਾ ਦਿਓ। ਬਸ ਉਹੀ ਅਸੀਂ ਕਹਿੰਦੇ ਵੀ ਤਰੀਕ ਦੱਸ ਦਿਓ ਵੀ ਕਿੱਦਣ ਵੋਟਾਂ ਪਵਾਓਗੇ, ਕਿੱਦਣ ਅਸੀਂ ਨਵੇਂ ਬੰਦੇ ਚੁਣਾਂਗੇ ਤੇ ਸੈਨੇਟ 'ਚ ਭੇਜਾਂਗੇ, ਸਾਨੂੰ ਉਹ ਤਰੀਕ ਦੱਸ ਦਿਓ। ਇੱਦਾਂ ਨਾ ਕਹੋ ਵੀ ਭੰਗ ਨਹੀਂ ਕੀਤੀ, ਸਾਨੂੰ ਤਰੀਕ ਦੱਸੋ ਨਾ ਵੀ ਇੱਦਣ ਅਸੀਂ ਵੋਟਾਂ ਪਵਾਵਾਂਗੇ ਜਾਂ ਜੋ ਵੀ ਹੈ। ਸਾਡੀ ਇਹੀ ਮੰਗ ਹੈ ਜੀ, ਸਾਨੂੰ ਤਰੀਕ ਦੱਸ ਦਿਓ ਵੀ ਕਿੱਦਣ ਵੋਟਾਂ ਪਵਾਓਗੇ ਸੈਨੇਟ ਦੀਆਂ।
ਤੇ ਅੱਜ ਬਾਰਾਂ ਨਵੰਬਰ ਹੈ, ਮੀਟਿੰਗ ਵੀ ਹੋਈ ਹੈ, ਤੇ ਉਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਬਾਰੇ ਗੱਲ ਕਰਨ ਦੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਇਹ PU ਸੱਤ ਤੋਂ ਨੇ ਵਿਦਿਆਰਥੀ ਜੋ ਉਸ ਦਿਨ ਹਿੱਸਾ ਸੀਗੇ, ਤੇ ਨਾਲ ਹੀ ਹੋਰ ਵਿਦਿਆਰਥੀ ਜੋ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਪਣੀ ਜਿਹੜੀ ਹੈ ਪੜ੍ਹਾਈ ਕਰ ਰਹੇ ਨੇ। ਤੇ ਬਾਈ ਹੋਰ ਕੀ ਕੁਝ ਮੁੱਖ ਮੰਗਾਂ ਸੀਗੀਆਂ? ਇਹ ਤਾਂ ਦੂਜੇ ਨੰਬਰ ਦੀ ਜਿਹੜੀ ਮੁੱਖ ਮੰਗ ਹੈ ਉਸ ਦੇ ਬਾਰੇ ਗੱਲ ਹੋਈ, ਪਰ ਜੇ ਹੋਰ ਜਿਹੜੀਆਂ ਫੈਸਲੇ ਲਿੱਤੇ ਗਏ ਆ ਇਸ ਦੌਰਾਨ, ਸੈਨੇਟ ਭੰਗ ਕਰਨ ਦੀ ਗੱਲ ਵਿਚਾਲੇ ਇੰਨੇ ਕੁ ਹੋਰ ਵੀ ਵੱਡੇ ਫੈਸਲੇ ਲਿੱਤੇ ਗਏ, ਉਹਨਾਂ ਫੈਸਲਿਆਂ ਦਾ ਕੀ ਹੋਵੇਗਾ?
ਜੀ ਹਜੇ ਤੱਕ ਤੇ ਇਹੀ ਸੀਗੇ ਕੁਛ, ਮਤਲਬ ਇਹੀ ਫੈਸਲਾ ਮੇਨ ਸੀਗਾ ਵੀ ਇਹਨਾਂ ਨੇ ਇਲੈ ਜਿਹੜੀ ਇਲੈਕਸ਼ਨ ਦੀ ਡੇਟ ਨਹੀਂ ਦੱਸੀ ਹੈ ਨਾ। ਪਹਿਲਾਂ ਇਹ ਸੀਗਾ ਇਹਨਾਂ ਦਾ ਫੈਸਲਾ ਵੀ ਅਸੀਂ ਭੰਗ ਕਰਨ ਲੱਗੇ ਹਾਂ, ਫਿਰ ਇਹ ਸੀਗਾ ਵੀ ਚਲੋ ਭੰਗ ਨਹੀਂ ਕਰਦੇ, ਡੇਟ ਨਹੀਂ ਦੱਸੀ। ਇਸ ਤੋਂ ਅਲੱਗਾ ਤੇ ਹਜੇ ਮਤਲਬ ਕੁਝ ਨਹੀਂ ਹੈ, ਮੇਨ ਤੇ ਇਹੀ ਸੀਗਾ ਵੀ ਜਿਹੜਾ ਡੇਟ ਵਾਲਾ ਹੀ ਚੱਕਰ ਚੱਲ ਰਿਹਾ, ਮਤਲਬ ਉਸ ਤੋਂ ਇਲਾਵਾ ਕੋਈ ਇੱਦਾਂ ਐਜ਼ ਸੱਚ ਕੋਈ ਨਹੀਂ ਹੈਗਾ। ਇਹੀ ਆ ਮੇਨ ਇਸ਼ੂ, ਡੇਟ ਵਾਲਾ ਹੀ ਆ ਵੀ ਸਾਨੂੰ ਡੇਟ ਦੱਸ ਦਿਓ ਇਲੈਕਸ਼ਨ ਦੀ। ਹਾਂਜੀ।
ਤੇ ਜਸਪ੍ਰੀਤ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਕਿਸਾਨੀ ਮੁੱਦਾ ਹੋਵੇ ਉਸ ਦੇ ਵਿੱਚ ਵੀ ਸੈਂਟਰ ਤੱਕ ਗੱਲ ਬਕਾਇਦਾ ਪਹੁੰਚੀ, ਤੇ ਜਦ ਇੰਨਾ ਕੁ ਵੱਡਾ ਇਕੱਠ ਹੋਇਆ ਤੇ ਇਹ ਵੀ ਆਵਾਜ਼ ਦਿੱਲੀ ਤੱਕ ਪਹੁੰਚੀ ਹੈ।
ਹਾਂਜੀ, ਦੇਖੋ ਜੀ, ਮੈਂ ਤਾਂ ਇਹ ਕਹਿਣਾ ਚਾਹੂੰਗਾ, ਦੇਖੋ ਆਰ ਐਸ ਐਸ ਜੋ ਹੈਗੀ ਹੈ ਸੰਸਥਾ, ਇਹ ਬੈਨ ਹੋ ਚੁੱਕੀ ਸੀ। ਜਦੋਂ ਆਪਣੀ ਵੰਡ ਹੋਈ ਹੈ ਦੇਸ਼ ਦੀ, ਇਹ ਬੈਨ ਕਰ ਦਿੱਤੀ ਸੀ ਵੀ ਇਹ ਪੋਲੀਟੀਕਲ ਇੰਟਰਫੇਰੈਂਸ ਨਹੀਂ ਕਰੂਗੀ। ਪੋਲੀਟੀਕਲ ਇੰਟਰਫੇਰੈਂਸ ਨਹੀਂ ਕਰੀ, ਹੁਣ ਇਨਡਾਇਰੈਕਟਲੀ ਇੰਟਰਫੇਰੈਂਸ ਕਰ ਰਹੀ ਹੈ। ਅਤੇ ਇਸ ਕਰਕੇ ਇਹ ਤਾਂ ਬੈਨ ਸੰਸਥਾ, ਇਹਨੂੰ ਤਾਂ ਮੇਰੇ ਹਿਸਾਬ ਦੀ ਆਪਾਂ ਨੂੰ ਮੂੰਹ ਹੀ ਨਹੀਂ ਲਾਉਣਾ ਚਾਹੀਦਾ ਸੰਸਥਾ ਨੂੰ। ਅਤੇ ਸੈਂਟਰ ਇਹਨਾਂ ਨਾਲ ਰਲ ਕੇ ਅਤੇ ਸਾਡੇ ਹੀ ਵਿਦਿਆਲਿਆਂ 'ਤੇ, ਪੰਜਾਬ ਦੇ ਜੋ ਅਸੀਂ ਸਾਡੇ ਪੁਰਖਿਆਂ ਨੇ ਪੈਸੇ ਇਕੱਠੇ ਕਰਕੇ ਯੂਨੀਵਰਸਿਟੀਆਂ ਬਣਾਈਆਂ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਜਦੋਂ ਸੈਨੇਟ ਦੇ ਵਿੱਚੋਂ ਸਾਡੇ ਪੰਜਾਬੀ ਭਾਈਚਾਰੇ ਨੇ ਜਿੱਤ ਕੇ ਜਾਣਾ, ਉੱਥੇ ਪੰਜਾਬੀਅਤ ਦੀ ਗੱਲ ਕਰਨੀ ਆ, ਉਹ ਪੰਜਾਬੀਅਤ ਦੀ ਗੱਲ ਨੂੰ ਖਤਮ ਕਰਨ ਲਈ ਸੈਨੇਟ ਭੰਗ ਕੀਤੀ ਜਾ ਰਹੀ ਹੈ।
ਇਹ ਪੰਜਾਬ ਦੇ ਜਿਹੜੇ ਹੱਕਾਂ ਨੇ ਉਹ ਉਸ ਦੇ ਮਾਰ ਕਰ ਰਹੀ ਹੈ ਸੈਂਟਰ।
ਹਾਂਜੀ ਹਾਂਜੀ ਸਰ, ਪੰਜਾਬ ਦੇ ਹੱਕਾਂ ਨੂੰ ਤਾਂ ਸਿੱਧਾ ਹੀ ਪੈ ਰਹੀ ਹੈ ਨਾ, ਪਰ ਇਨਡਾਇਰੈਕਟ ਦੇ ਵੇ ਵੇ ਦੇ ਵਿੱਚ। ਜਿਵੇਂ ਹੁਣ ਸੈਨੇਟ ਸੀਗੀ, ਸੈਨੇਟ ਦੇ ਵਿੱਚ ਜਦੋਂ ਵੀ ਆਪਣੇ ਪੰਜਾਬੀ ਸਿਲੇਬਸ ਲਾਗੂ ਕਰਨਗੇ ਤਾਂ ਉਹਨਾਂ ਨੇ ਆਪਣੀਆਂ ਮੰਗਾਂ ਰੱਖਣੀਆਂ ਨੇ ਅਤੇ ਆਪਣੇ ਪੰਜਾਬ ਦੀ ਗੱਲ ਰੱਖਣੀ ਹੈ। ਸਿਲੇਬਸ ਦੇ ਵਿੱਚ ਪੰਜਾਬ ਦੇ ਇਤਿਹਾਸਕਾਰਾਂ ਨੂੰ ਪੜ੍ਹਾਇਆ ਜਾਊਗਾ, ਪਰ ਲੇਕਿਨ ਜਦੋਂ ਸੈਨੇਟ ਭੰਗ ਹੋਊਗੀ ਫਿਰ ਇਹ ਕੁਛ ਵੀ ਇਤਿਹਾਸਕਾਰਾਂ ਦੇ ਇਤਿਹਾਸ ਹੀ ਖਤਮ ਕਰ ਦੇਣਗੇ। ਇਸ ਕਰਕੇ ਇਹਨਾਂ ਨੂੰ ਸੈਨੇਟ ਭੰਗ ਕਰਨ ਨਹੀਂ ਦਿਆਂਗੇ।
ਕਈ ਪਿੰਡਾਂ ਉਜਾੜ ਕੇ ਉਹ ਯੂਨੀਵਰਸਿਟੀ ਉੱਥੇ ਮੌਜੂਦ ਹੈ ਤੇ ਉਸ ਦੇ ਹਿੱਸਾ ਸਿੱਧਾ ਸਿੱਧਾ ਜਿਹੜਾ ਹੱਕ ਪੰਜਾਬ ਦਾ ਹੀ ਹੈ, ਪਰ ਉਸ ਨੂੰ ਭੰਗ ਕਰਨ ਦੀ ਗੱਲ ਆਖੀ ਜਾਂਦੀ ਹੈ। ਕਈ ਮੋਰਚੇ ਪੰਜਾਬ ਨੇ ਹਮੇਸ਼ਾ ਆਪਣੇ ਹੱਕ ਦੀ ਲੜਾਈ ਲੜੀ ਹੈ, ਤੇ ਕੀ ਲੱਗਦਾ ਉਸ ਦਿਨ ਦੀ ਜਿਹੜੀ ਰੋਸ ਪ੍ਰਦਰਸ਼ਨ ਉੱਥੇ ਕਿਆ ਕੀਤਾ ਗਿਆ, ਉਸ ਦੀ ਆਵਾਜ਼ ਬਿਲਕੁਲ ਪਹੁੰਚੀ ਹੈ ਉਹਨਾਂ ਲੀਡਰਾਂ ਦੇ ਕੰਨਾਂ ਤੱਕ?
ਮੈਂ ਹਰੇਕ ਲੀਡਰ ਤੱਕ ਪਹੁੰਚੀ ਹੈ ਜੀ। ਇਹ ਇਹ ਪਹਿਲਾਂ ਆਪਣੇ ਲੀਡਰਾਂ ਦੀਆਂ ਕੁਛ ਗਲਤੀਆਂ ਸੀਗੀਆਂ ਜਿਹੜੇ ਸੈਨੇਟ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਿਆ। ਹੁਣ ਐਤਕੀ ਸੈਨੇਟ ਦੇ ਲਈ ਪੂਰਾ ਅਵੇਅਰ ਹੋ ਚੁੱਕਿਆ ਪੰਜਾਬ, ਹੁਣ ਅੱਗੇ ਤੋਂ ਸੈਨੇਟ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗੇ। ਜਦੋਂ ਵੀ ਇਲੈਕਸ਼ਨ ਹੋਊਗੀ ਟਾਈਮ ਟੂ ਟਾਈਮ ਕਰਵਾਉਣ, ਅਸੀਂ ਪੂਰਾ ਇਹਨਾਂ ਸਪੋਰਟ ਕਰਾਂਗੇ ਸੈਨੇਟ ਦਾ।
ਤੇ ਇਹ ਸੈਨੇਟ ਹੈ ਕੀ, ਇਕਾਨਵੇਂ ਮੈਂਬਰੀ ਕਮੇਟੀ ਹੈ ਕੀ?
ਇਹ ਦੇਖੋ ਜੀ, PU ਵਿੱਚ ਨਾ ਜਿਵੇਂ ਮੰਨ ਲਓ ਕੋਈ ਕੋਈ ਵੀ ਸਿਲੇਬਸ ਨਵਾਂ ਕਰਨਾ ਐਡ, ਕੋਈ ਵੀ ਫੀਸ ਵਧਾਉਣੀ ਆ, ਕੁਝ ਵੀ ਕਰਨਾ, ਇੱਕ ਨਾ ਇਕਾਨਵੇਂ ਮੈਂਬਰਾਂ ਦੀ ਇੱਕ ਕਮੇਟੀ ਹੈ, ਜਿਹੜੇ ਬੱਚੇ ਪੜ੍ਹ ਕੇ ਜਾਂਦੇ ਆ ਨਾ, ਉਹਨਾਂ ਦੀ ਵੋਟ ਬਣ ਜਾਂਦੀ ਉੱਥੋਂ ਦੀ। ਉਹ ਫਿਰ ਵੋਟ ਪਾਉਂਦੇ, ਪ੍ਰੈਫਰੈਂਸ ਵੋਟ ਹੁੰਦੀ ਹੈ ਤਾਂ ਫਸਟ ਪ੍ਰੈਫਰੈਂਸ, ਸੈਕਿੰਡ ਪ੍ਰੈਫਰੈਂਸ, ਇੱਦਾਂ ਵੋਟ ਹੁੰਦੀ ਆ। ਜਿਹੜੇ ਐਕਸ ਸਟੂਡੈਂਟ ਹੁੰਦੇ, ਜਿਹੜੇ ਪੜ੍ਹ ਕੇ ਗਏ ਨੇ, ਉਹ ਵੋਟਾਂ ਪਾ ਕੇ ਇਕਾਨਵੇਂ ਮੈਂਬਰਾਂ ਦੀ ਇੱਕ ਕਮੇਟੀ ਨੂੰ ਬਣਾ ਦਿੰਦੇ ਆ। ਫਿਰ ਕੋਈ ਵੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦਾ ਫੈਸਲਾ ਹੋਣਾ, ਉਹ ਉਹਦੇ ਥਰੂ ਹੋਣਾ। ਮਤਲਬ ਵੀ ਜੇ ਸੈਂਟਰ ਚਾਹਵੇ, ਹੈ ਨਾ, ਜੇ ਕੋਈ ਵੀ ਚੀਜ਼ ਔਰਗਨਾਈਜੇਸ਼ਨ ਚਾਹਵੇ ਵੀ ਅਸੀਂ ਇੱਥੇ ਅੱਜ ਤੋਂ ਚਾਹੁੰਦੇ ਹਾਂ ਵੀ ਇੱਥੇ ਇਹਨਾਂ ਨੂੰ ਕੁਝ ਹੋਰ ਪੜ੍ਹਾ ਦਈਏ ਇਹਨਾਂ ਦੀ ਹਿਸਟਰੀ 'ਚ। ਥੋ- ਦੇਖੋ, ਐਜੂਕੇਸ਼ਨ ਇੱਕ ਬੇਸਿਕ ਸਮਾਜ ਦਾ ਨਾ ਸਭ ਤੋਂ ਥੱਲੇ ਵਾਲੀ ਚੀਜ਼ ਨਹੀਂ ਮੰਨੀ ਜਾਂਦੀ ਹੈ, ਵੀ ਉਹ 'ਚ ਹਲਕਾ ਜਿਹਾ ਚੇਂਜ ਕਰ ਦਿੱਤਾ ਜਾਵੇ ਤੇ ਸਾਰਾ ਸਮਾਜ ਟੇਢਾ ਹੋ ਸਕਦਾ। ਤੇ ਇਸ ਕਰਕੇ ਜਿਹੜੀਆਂ ਵੀ ਹਾਕਮ ਧਿਰਾਂ ਹੁੰਦੀਆਂ, ਜਿਹੜੀਆਂ ਕੌਮਾਂ ਕਮਿਊਨਿਟੀਜ਼ ਉਹਨਾਂ ਨੂੰ ਰੜਕਦੀਆਂ, ਉਹਨਾਂ ਨੂੰ ਹੁੰਦਾ ਵੀ ਇਹਨਾਂ ਦੀ ਐਜੂਕੇਸ਼ਨ 'ਤੇ ਥੋੜ੍ਹਾ ਜਿਹਾ ਵਾਰ ਕੀਤਾ ਜਾਵੇ। ਤੇ ਇਸ ਕਰਕੇ ਉਹ ਜੇ ਕੁਝ ਵੀ ਉਹਨਾਂ ਨੇ ਚੇਂਜ ਕਰਨਾ ਸਿਲੇਬਸ 'ਚ ਜਾਂ ਕਿਸੇ ਵੀ ਚੀਜ਼ ਵਿੱਚ, ਉਹਨਾਂ ਨੂੰ ਸੈਨੇਟ ਦੇ ਥਰੂ ਕਰਨਾ ਪੈਣਾ। ਤੇ ਸੈਨੇਟ ਤੇ ਓਬਵੀਅਸਲੀ ਉਹ ਚੀਜ਼ ਨਹੀਂ ਕਰੂਗੀ, ਕਿਉਂਕਿ ਸੈਨੇਟ ਤੋਂ ਅਸੀਂ ਚੁਣਿਆ ਵੀ ਕਰੂਗੀ ਤੇ ਅਸਲੀ ਅਗਲੀ ਵਾਰੀ ਅਸੀਂ ਬਦਲ ਦਾਂਗੇ, ਹੈ ਨਾ। ਤੇ ਮਤਲਬ ਇਹ ਚੀਜ਼ ਸਾਡੇ ਕੋਲ ਖੋਹ ਕੇ ਹੈ ਕਿ ਜਿਹੜੀ ਸਟੂਡੈਂਟਸ ਵੱਲੋਂ ਚੁਣੀ ਹੋਈ ਸੈਨੇਟ ਆ, ਹੈ ਨਾ, ਜਿਹਨੇ ਸਟੂਡੈਂਟ ਦੇ ਹੱਕ ਦੀ ਗੱਲ ਕਰਨੀ, ਉਹ ਸਾਡੇ ਕੋਲ ਖੋਹ ਕੇ ਉਹ ਚਾਹੁੰਦੇ ਵੀ ਕੁਝ ਸੱਤ ਅੱਠ ਮੈਂਬਰੀ ਇੱਕ ਬੋਰਡ ਆਫ ਗਵਰਨੈਂਸ ਬਣਾ ਦਿੱਤਾ ਜਾਵੇ, ਜਿਹਦੇ ਸਾਰੇ ਬੰਦੇ ਅਪਾਇੰਟਡ ਹੋਣ।
ਤੇ ਮਤਲਬ ਉਹੀ ਆਪਣੇ ਲਈ ਉਹ ਰਾਹ ਕਲੀਅਰ ਕਰਨਾ ਚਾਹੁੰਦੇ ਨੇ ਵੀ ਹੁਣ ਉਹਨਾਂ ਨੂੰ ਕੁਝ ਵੀ ਚੇਂਜ ਕਰਨਾ ਸੈਨੇਟ ਦੇ ਥਰੂ ਹੋਣਾ, ਵੋਟਾਂ ਪੈਣੀਆਂ ਉੱਥੇ ਨਾ ਬਕਾਇਦਾ ਸਿੰਡੀਕੇਟ 'ਚ, ਸੈਨੇਟ 'ਚ, ਤੇ ਮਤਲਬ ਅਸੀਂ ਡਾਇਰੈਕਟ ਹੀ ਕਰ ਲਈਏ ਵੀ ਸੈਨੇਟ ਭੰਗ ਕਰਦੀ ਹੈ। ਮੇਨ ਮਤਲਬ ਇਹ ਚੀਜ਼ ਆ ਜਿਹੜੀ ਇਹਨਾਂ ਨੂੰ ਦਿੱਕਤ ਦਿੰਦੀ ਸੈਨੇਟ ਦੀ।
ਜੀ, ਤੇ ਜੇਕਰ ਇੱਕ ਦੋ ਦਿਨਾਂ ਦੇ ਵਿੱਚ ਜੋ ਆਸ਼ਵਾਸਨ ਦਿੱਤਾ ਗਿਆ ਵੀਸੀ ਸਾਹਿਬ ਦੇ ਵੱਲੋਂ ਕਿ ਜਿਹੜੀ ਹੈ ਸਕੇਜੂਲ ਜਾਰੀ ਕਰ ਦਿੱਤਾ ਜਾਵੇਗਾ, ਜੇ ਨਹੀਂ ਹੁੰਦੀ ਹੈ ਉਸ ਤੋਂ ਬਾਅਦ ਕੀ ਲੱਗਦਾ ਹੈ ਕਿ ਕਿੰਨਾ ਕੁ ਵੱਡਾ ਜਿਹੜਾ ਹੈ ਇਹ ਸਟੂਡੈਂਟ ਪ੍ਰੋਟੈਸਟ ਰੂਪ ਲੈ ਸਕਦਾ ਹੈ?
ਇਹ ਬਹੁਤ ਵੱਡਾ ਰੂਪ ਲੈ ਸਕਦਾ ਜੀ ਸਾਡੇ ਲਈ। ਤੇ ਸਾਡੇ ਕੋਲ ਬਾਈ ਜੀ ਹੋਰ ਹੈ ਹੀ ਕੀ ਆ? ਹੁਣ ਚੰਡੀਗੜ੍ਹ ਜਿਹੜਾ ਚੰਡੀਗੜ੍ਹ ਤੇ ਸਾਡਾ ਕਲੇਮ ਹੀ ਇਹਦੇ ਥਰੂ ਆ ਵੀ ਮਤਲਬ ਜੇ ਇਹੀ ਸਾਡੇ ਕੋਲ ਲਾਸਟ ਚੀਜ਼ ਇਹੀ ਬਚੀ ਚੰਡੀਗੜ੍ਹ 'ਚ ਵੀ ਅਸੀਂ ਚਲੋ ਸਾਨੂੰ ਇਹ ਹੌਸਲਾ ਜਿਹਾ ਵਾ ਵੀ ਜਿਹੜੀ ਸਾਡੀ ਯੂਨੀਵਰਸਿਟੀ ਆ ਉਹ 'ਚ ਜਿਹੜਾ ਸਿਲੇਬਸ ਸਲੂਬਸ ਹੈ ਕੁਝ ਵੀ ਸਾਡੇ ਅਸੀਂ ਵੋਟਾਂ ਪਾ ਕੇ ਬੰਦਿਆਂ ਨੂੰ ਚੁਣਨਾ ਉਹਨਾਂ ਹੀ ਕਰਨਾ। ਮਤਲਬ ਜੇ ਉਹ ਵੀ ਲੈ ਕੇ ਸਾਡੇ ਕੋਲ ਰਹਿ ਕੇ ਗਿਆ। ਪਹਿਲਾਂ ਸਾਡੇ ਪਿੰਡ ਸਾਰੇ ਉਡਾ ਤੇ ਉੱਥੇ ਪੰਜਾਬੀ ਸਪੀਕਿੰਗ ਪਿੰਡ ਉਹ ਉਡਾ ਕੇ ਇਹਨਾਂ ਨੇ ਇੱਕ ਬਣਾ ਤੀ ਯੂਟੀ, ਉਹ ਆਪਦੀ ਆਪਣੇ ਕੋਲ ਰੱਖ ਲਈ। ਹੁਣ ਇੱਕ ਯੂਨੀਵਰਸਿਟੀ ਵਿੱਚ ਜੇ ਉਹ ਵੀ ਲੈ ਕੇ ਬਾਈ ਫਿਰ ਤੇ ਸਾਡੇ ਲਈ ਇਹ ਤੋਂ ਪਿੱਛੇ ਰਹਿ ਕੀ ਜਾਂਦਾ? ਫਿਰ ਤੇ ਮਰਨ ਵਾਲਾ ਕੰਮ ਹੀ ਆ ਸਾਡੇ ਲਈ ਬਾਈ, ਫਿਰ ਤੇ ਕਰਾਂਗੇ, ਫਿਰ ਉਹ ਰਹਿ ਕੀ ਜਾਂਦਾ ਸਾਡੇ ਕੋਲ? ਜੇ ਅਸੀਂ ਸਰਵਾਈਵ ਕਰਨਾ ਵਾ ਸਾਨੂੰ ਕਰਨਾ ਹੀ ਪੈਣਾ ਬਈ ਮਜਬੂਰੀ 'ਚ, ਫਿਰ ਕਰਾਂਗੇ ਹੀ, ਉਹ ਵੱਡਾ ਕਰਾਂਗੇ ਪ੍ਰੋਟੈਸਟ, ਤਿੱਖਾ ਕਰਾਂਗੇ, ਫਿਰ ਉਹੀ ਕਰ ਸਕਦੇ ਹਾਂ ਬਾਈ, ਫਿਰ ਹੋਰ ਬਚੂਗਾ ਕੀ?
ਜੀ ਜਸਪ੍ਰੀਤ।
ਹਾਂਜੀ, ਦੇਖੋ, ਜਿਵੇਂ ਹੁਣ ਯੂਨੀਵਰਸਿਟੀ ਹੈ ਜਿਹੜੀ, ਇਹਦਾ ਆਪਣਾ ਹੱਕ ਹੈ ਪੰਜਾਬ ਦਾ, ਅਤੇ ਯੂਨੀਵਰਸਿਟੀ ਦੇਖੋ ਆਪਣੇ ਪੰਜਾਬ ਦੇ ਪਿੰਡਾਂ ਤੋਂ ਉਜਾੜ ਕੇ ਬਣੀ। ਸਾਡੇ ਕੋਲ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਕੋ ਹੀ ਇੱਕੋ ਹੀ ਚੀਜ਼ ਬਚੀ ਸੀ ਜੋ ਇਹ ਪੰਜਾਬ ਦਾ ਵਿਦਿਆਲਿਆ ਪੰਜਾਬ ਯੂਨੀਵਰਸਿਟੀ, ਇਹੀ ਖਤਮ ਹੋ ਗਈ ਤਾਂ ਸਾਡੇ ਕੋਲ ਰਹਿ ਕੀ ਜਾਣਾ? ਜਿਵੇਂ ਹੁਣ ਆਪਾਂ ਇੱਕ ਗੱਲਾਂ ਕਰਦੇ ਹਾਂ ਵੀ ਸਾਡੇ ਪੁਰਖਿਆਂ ਨੇ ਪੈਸੇ ਇਕੱਠੇ ਕਰਕੇ ਯੂਨੀਵਰਸਿਟੀ ਬਣਾਈ, ਅਤੇ ਜੇ ਸਾਡੇ ਹੱਥੋਂ ਯੂਨੀਵਰਸਿਟੀ ਚਲੀ ਗਈ, ਸਾਡੇ ਬੱਚੇ ਕੀ ਗੱਲਾਂ ਕਰਨਗੇ ਆਉਣ ਵਾਲੇ ਟਾਈਮ 'ਚ? ਉਹ ਕਹਿਣਗੇ ਸਾਡੇ ਪਾਪਿਆਂ ਤੋਂ ਯੂਨੀਵਰਸਿਟੀ ਨਹੀਂ ਬਚਾਈ ਗਈ। ਨਹੀਂ, ਇਸ ਕਰਕੇ ਅਸੀਂ ਉਸ ਚੀਜ਼ ਨੂੰ ਨਹੀਂ, ਅਸੀਂ ਯੂਨੀਵਰਸਿਟੀ ਬਚਾਉਣ ਲਈ ਪੂਰਾ ਯੋਗਦਾਨ ਮੋਰਚੇ ਦਾ ਪੂਰਾ ਹੱਦ ਵੱਧ ਕੇ ਯਤਨ ਕਰਦੇ ਹਾਂ, ਨਾਲ ਖੜਾਂਗੇ।
ਜੀ, ਸੋ ਜਿੱਥੇ ਅੱਜ ਮੀਟਿੰਗ ਹੋਈ ਹੈ ਵੀਸੀ ਸਾਹਿਬ ਦੇ ਵੱਲੋਂ, ਉੱਥੇ ਮੁੱਖ ਮੰਗ ਜਿਹੜੀ ਰੱਖੀ ਗਈ ਕਿ ਸਕੇਜੂਲ ਜਿਹੜਾ ਹੈ ਇਸ ਦਾ ਜਾਰੀ ਕੀਤਾ ਜਾਵੇ, ਤੇ ਉੱਥੇ ਹੀ ਜਿਹੜੀਆਂ ਹੋਰ ਮੰਗਾਂ ਸੀਗੀਆਂ, ਜਿਹੜੇ ਕੇਸਿਸ ਹੋਏ ਨੇ, ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਸੀ, ਜਿਹੜੀਆਂ ਐਫ ਆਈ ਆਰ ਰਜਿਸਟਰਡ ਹੋਈਆਂ ਨੇ ਉਹਨਾਂ ਵਿਦਿਆਰਥੀਆਂ ਦੇ ਉੱਤੇ, ਉਹਨਾਂ ਨੂੰ ਜਿਹੜਾ ਹੈ ਸਿਰੇ ਤੋਂ ਖਾਰਿਜ ਕੀਤਾ ਜਾਵੇ ਤੇ ਉਹ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਉਹਨਾਂ ਵਿਦਿਆਰਥੀਆਂ ਨੂੰ। ਤੇ ਇਸ ਦੌਰਾਨ ਜਦ ਤੱਕ ਸਕੇਜੂਲ ਜਿਹੜਾ ਹੈ ਜਾਰੀ ਨਹੀਂ ਹੁੰਦਾ, ਜਦ ਤੱਕ ਪ੍ਰੋਪਰ ਵੋਟਾਂ ਨਹੀਂ ਪੈ ਜਾਂਦੀਆਂ, ਉਦੋਂ ਤੱਕ ਕੋਈ ਵੀ ਜਿਹੜੇ ਵੀਸੀ ਸਾਹਿਬ ਰੂਟੀਨ ਜਿਹੜੇ ਫੈਸਲੇ ਉਸ ਤੋਂ ਇਲਾਵਾ ਕੋਈ ਵੱਡਾ ਫੈਸਲਾ ਨਹੀਂ ਲੈ ਸਕਣਗੇ। ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।